ਦਿਸ਼ਾ ਨਿਰਦੇਸ਼ਾਂ ਹੇਠ ਟ੍ਰੈਫਿਕ ਪੁਲਿਸ ਕੰਮ ਕਰ ਰਹੀ ਆ। ਆਪਾਂ ਜਿਵੇਂ ਅੱਗੇ ਤੁਹਾਨੂੰ ਪਤਾ ਹੀ ਆ, ਆਪਣੇ ਧੁੰਦ ਦਾ ਮੌਸਮ ਆ ਰਿਹਾ ਹੈ, ਧੁੰਦਾਂ ਦੇ ਵਿੱਚ ਐਕਸੀਡੈਂਟ ਦਾ ਬਹੁਤ ਕਾਰਨ ਹੁੰਦੇ ਆ। ਸਾਨੂੰ ਕੋਈ ਕੰਪਲੇਂਟ ਆਈ ਸੀ ਕਿ ਆਪਣੇ ਇੱਥੇ ਮੋਗੇ ਤੋਂ ਜਿਹੜਾ ਕੋਟਕਪੂਰਾ ਹਾਈਵੇ ਆ, ਇਹਦੇ ਕਬਾੜ ਦੇ ਬਹੁਤ ਸਮਾਨ ਬਾਹਰ ਤੱਕ ਰੋਡ ਦੇ ਨੇੜੇ ਤੱਕ ਪਿਆ ਹੋਇਆ ਹੈ। ਅਸੀਂ ਉਹਦੇ ਕੰਪਲੇਂਟ 'ਤੇ ਕਾਰਵਾਈ ਕਰਦੇ ਹੋਏ ਅੱਜ ਜੋ ਵੀ ਨਜਾਇਜ਼ ਕਬਜ਼ੇ ਆ ਉਹ ਪਿੱਛੇ ਕਰਵਾ ਰਹੇ ਹਾਂ, ਤਾਂ ਜੋ ਧੁੰਦ ਦੇ ਮੌਸਮ ਵਿੱਚ ਕਿਸੇ ਵੀ ਐਕਸੀਡੈਂਟ ਹੋਣ ਤੋਂ ਬਚਾਇਆ ਜਾ ਸਕੇ। ਜੋ ਵੀ
ਇਹ ਕੁਝ ਦਿਨ ਪਹਿਲਾਂ ਵੀ ਹੋਏ ਸੀਗੇ, ਫਿਰ ਉਸੇ ਤਰ੍ਹਾਂ ਦੁਬਾਰਾ ਤੋਂ ਲੱਗ ਗਿਆ ਸੀ ਕਬਜ਼ੇ ਜਿਹੜੇ ਦੁਬਾਰਾ ਤੋਂ ਹੋ ਗਏ ਸੀਗੇ ਜੀ।
ਹਾਂਜੀ, ਅਸੀਂ ਅੱਗੇ ਵੀ ਇੱਥੇ ਕਰਵਾ ਕੇ ਗਏ ਸੀ, ਪਰ ਇਹ ਫਿਰ ਵੀ ਚਲੋ ਅਸੀਂ ਫਿਰ ਦੁਬਾਰਾ ਇਸੇ ਕਰਕੇ ਆਏ ਹਾਂ ਕਿ ਜੋ ਇਸ ਤੋਂ ਬਾਅਦ ਜੇ ਫਿਰ ਵੀ ਕੋਈ ਨਹੀਂ ਹੈ ਕਾਰਵਾਈ ਤਾਂ ਅੱਗੇ ਅਸੀਂ ਆਪਣੀ ਕਾਰਵਾਈ ਕਰਾਂਗੇ।
ਹਦਾਇਤ ਵੀ ਕੀਤੀ ਗਈ ਕੋਈ ਇਹਨਾਂ ਨੂੰ?
ਹਾਂਜੀ
ਹਦਾਇਤ ਜਾਰੀ ਕੀਤੀ ਕੋਈ?
ਹਦਾਇਤ ਵੀ ਕੀਤੀ,
ਹਾਂਜੀ ਹਾਂਜੀ ਹਦਾਇਤ ਜਾਰੀ ਕੀਤੀ ਗਈ ਕਿ ਇਸ ਤੋਂ ਜੋ ਵੀ ਆਪਣਾ ਇਹਨਾਂ ਦੇ ਪਿੱਛੇ ਸਮਾਨ ਆਪਣਾ ਜਿੰਨਾ ਵੀ ਪਿੱਛੇ ਤੋਂ ਪਿੱਛੇ ਹਟਾ ਸਕਣ। ਜੇ ਕੱਲ੍ਹ ਤੋਂ ਅੱਗੇ ਤੋਂ ਫਿਰ ਇਹ ਕੰਮ ਹੋਏਗਾ ਤਾਂ ਅਸੀਂ ਇਹਦੇ 'ਤੇ ਕਾਰਵਾਈ ਜ਼ਰੂਰ ਕਰਾਂਗੇ ਜੀ।
ਜਦੋਂ ਤੁਹਾਡੇ ਵੱਲੋਂ ਪਹਿਲਾਂ ਵੀ ਖਾਲੀ ਕਰਵਾਇਆ ਗਿਆ ਸੀ, ਦੁਬਾਰਾ ਫਿਰ ਇਹ ਕਬਜ਼ੇ ਹੋ ਗਏ, ਲੱਗਦਾ ਨਹੀਂ ਕਿਤੇ ਨਾ ਕਿਤੇ ਤੁਹਾਡੇ ਵੀ ਜਿਹੜੇ ਹੁਕਮਾਂ ਦੀਆਂ ਜਿਹੜੀਆਂ ਧੱਜੀਆਂ ਉਡਾਈਆਂ ਜਾ ਰਹੀਆਂ?
ਅ, ਜਿੱਥੇ
ਚਲੋ ਹਾਂਜੀ, ਅਸੀਂ ਲੱਗ ਤਾਂ ਰਹੇ ਜੀ, ਬਾਕੀ ਜਿਵੇਂ ਵੀ ਹੋਏਗਾ ਚਲੋ ਅਸੀਂ ਇਸ ਤੋਂ ਬਾਅਦ ਅੱਗੇ ਨਹੀਂ ਕੰਟਰੋਲ ਕੀਤਾ ਜਾਏਗਾ ਨਾ, ਜੋ ਵੀ ਹੋਏਗਾ ਇਹਨਾਂ 'ਤੇ ਕਾਰਵਾਈ ਕੀਤੀ ਜਾਏਗੀ ਜੀ।
ਗੁਰਭੇਜ ਜੀ, ਜਿਸ ਤਰੀਕੇ ਨਾਲ ਅੱਗੇ ਸਰਦੀ ਜ਼ਿਆਦਾ, ਧੁੰਦ ਜ਼ਿਆਦਾ ਗਈ ਆ, ਇਹ ਅ, ਕੋ- ਲੁਧਿਆਣਾ ਰੋਡ ਤੋਂ ਲਾ ਕੇ ਕੋਟਕਪੂਰਾ ਰੋਡ ਤੱਕ ਜਿਹੜਾ ਹੈਗਾ ਕਾਫੀ ਅ, ਰਹਿੰਦਾ, ਹੋਰ ਵੀ ਕਾਰਵਾਈ ਕੀਤੀ ਜਾਊਗੀ ਜਾਂ ਅ,
ਕਾਰਵਾਈ ਹਾਂਜੀ, ਸਾਨੂੰ ਜਿੱਥੇ ਵੀ ਲੱਗ ਰਿਹਾ ਕਿ ਰੋਡ 'ਤੇ ਕੋਈ ਵੀ ਨਜਾਇਜ਼ ਜਿੱਥੋਂ ਆਪਾਂ ਨੂੰ ਲੱਗਦਾ ਕਿ ਕੋਈ ਵੀ ਦੁਰਘਟਨਾ ਦਾ ਕਾਰਨ ਬਣ ਸਕਦਾ, ਉਹ ਸਾਰੇ 'ਤੇ ਅਸੀਂ ਆਪਣੀ ਕਾਰਵਾਈ ਕਰਾਂਗੇ। ਹਾਂ ਵੀ ਜੋ ਵੀ ਕਬਜ਼ਾ ਹਟਾਵਾਂਗੇ, ਜੇ ਕੋਈ ਨਹੀਂ ਕਰਦਾ ਤਾਂ ਉਹਤੇ ਕਾਰਵਾਈ ਜ਼ਰੂਰ ਹੋਏਗੀ। ਜੇ ਕੋਈ ਕਬਾੜ ਦੇ ਇੱਥੇ ਸਮਾਨ ਵਗੈਰਾ ਗੱਡੀਆਂ ਖੜ੍ਹੀਆਂ, ਉਹਨਾਂ ਦੇ ਚਲਾਨ ਕੱਟੇ ਜਾਣਗੇ, ਜ਼ਰੂਰ ਹੋਊਗਾ।
ਲੱਗਦਾ ਹੁਣ ਇਹ ਜਿਹੜੀ ਕਾਰਵਾਈ ਤੁਸੀਂ ਕੀਤੀ ਹੈ ਕਾਗਜ਼ਾਂ ਤੱਕ ਸੀਮਿਤ ਰਹਿ ਜਾਏਗੀ ਜਾਂ ਹੁਣ ਇਹ ਖਾਲੀ ਹੋ ਕੇ ਹਟੇਗਾ?
ਨਹੀਂ, ਹੁਣ ਤਾਂ ਇਹ ਖਾਲੀ ਹੋ ਗਿਆ ਜੀ। ਦਿਸ਼ਾ ਨਿਰਦੇਸ਼ਾਂ ਹੇਠ ਟ੍ਰੈਫਿਕ ਪੁਲਿਸ ਕੰਮ ਕਰ ਰਹੀ ਆ। ਆਪਾਂ ਜਿਵੇਂ ਅੱਗੇ ਤੁਹਾਨੂੰ ਪਤਾ ਹੀ ਆ, ਆਪਣੇ ਧੁੰਦ ਦਾ ਮੌਸਮ ਆ ਰਿਹਾ ਹੈ, ਧੁੰਦਾਂ ਦੇ ਵਿੱਚ ਐਕਸੀਡੈਂਟ ਦਾ ਬਹੁਤ ਕਾਰਨ ਹੁੰਦੇ ਆ। ਸਾਨੂੰ ਕੋਈ ਕੰਪਲੇਂਟ ਆਈ ਸੀ ਕਿ ਆਪਣੇ ਇੱਥੇ ਮੋਗੇ ਤੋਂ ਜਿਹੜਾ ਕੋਟਕਪੂਰਾ ਹਾਈਵੇ ਆ, ਇਹਦੇ ਕਬਾੜ ਦੇ ਬਹੁਤ ਸਮਾਨ ਬਾਹਰ ਤੱਕ ਰੋਡ ਦੇ ਨੇੜੇ ਤੱਕ ਪਿਆ ਹੋਇਆ ਹੈ। ਅਸੀਂ ਉਹਦੇ ਕੰਪਲੇਂਟ 'ਤੇ ਕਾਰਵਾਈ ਕਰਦੇ ਹੋਏ ਅੱਜ ਜੋ ਵੀ ਨਜਾਇਜ਼ ਕਬਜ਼ੇ ਆ ਉਹ ਪਿੱਛੇ ਕਰਵਾ ਰਹੇ ਹਾਂ, ਤਾਂ ਜੋ ਧੁੰਦ ਦੇ ਮੌਸਮ ਵਿੱਚ ਕਿਸੇ ਵੀ ਐਕਸੀਡੈਂਟ ਹੋਣ ਤੋਂ ਬਚਾਇਆ ਜਾ ਸਕੇ। ਜੋ ਵੀ
ਇਹ ਕੁਝ ਦਿਨ ਪਹਿਲਾਂ ਵੀ ਹੋਏ ਸੀਗੇ, ਫਿਰ ਉਸੇ ਤਰ੍ਹਾਂ ਦੁਬਾਰਾ ਤੋਂ ਲੱਗ ਗਿਆ ਸੀ ਕਬਜ਼ੇ ਜਿਹੜੇ ਦੁਬਾਰਾ ਤੋਂ ਹੋ ਗਏ ਸੀਗੇ ਜੀ।
ਹਾਂਜੀ, ਅਸੀਂ ਅੱਗੇ ਵੀ ਇੱਥੇ ਕਰਵਾ ਕੇ ਗਏ ਸੀ, ਪਰ ਇਹ ਫਿਰ ਵੀ ਚਲੋ ਅਸੀਂ ਫਿਰ ਦੁਬਾਰਾ ਇਸੇ ਕਰਕੇ ਆਏ ਹਾਂ ਕਿ ਜੋ ਇਸ ਤੋਂ ਬਾਅਦ ਜੇ ਫਿਰ ਵੀ ਕੋਈ ਨਹੀਂ ਹੈ ਕਾਰਵਾਈ ਤਾਂ ਅੱਗੇ ਅਸੀਂ ਆਪਣੀ ਕਾਰਵਾਈ ਕਰਾਂਗੇ।
ਹਦਾਇਤ ਵੀ ਕੀਤੀ ਗਈ ਕੋਈ ਇਹਨਾਂ ਨੂੰ?
ਹਾਂਜੀ
ਹਦਾਇਤ
ਹਦਾਇਤ ਵੀ ਕੀਤੀ।
ਹਾਂਜੀ ਹਾਂਜੀ ਹਦਾਇਤ ਜਾਰੀ ਕੀਤੀ ਗਈ ਕਿ ਇਸ ਤੋਂ ਜੋ ਵੀ ਆਪਣਾ ਇਹਨਾਂ ਦੇ ਪਿੱਛੇ ਸਮਾਨ ਆਪਣਾ ਜਿੰਨਾ ਵੀ ਪਿੱਛੇ ਤੋਂ ਪਿੱਛੇ ਹਟਾ ਸਕਣ।
ਜਾਰੀ ਕੀਤੀ ਕੋਈ?
ਜੇ ਕੱਲ੍ਹ ਤੋਂ ਅੱਗੇ ਤੋਂ ਫਿਰ ਇਹ ਕੰਮ ਹੋਏਗਾ ਤਾਂ ਅਸੀਂ ਇਹਦੇ 'ਤੇ ਕਾਰਵਾਈ ਜ਼ਰੂਰ ਕਰਾਂਗੇ ਜੀ।
ਜਦੋਂ ਤੁਹਾਡੇ ਵੱਲੋਂ ਪਹਿਲਾਂ ਵੀ ਖਾਲੀ ਕਰਵਾਇਆ ਗਿਆ ਸੀ, ਦੁਬਾਰਾ ਫਿਰ ਇਹ ਕਬਜ਼ੇ ਹੋ ਗਏ, ਲੱਗਦਾ ਨਹੀਂ ਕਿਤੇ ਨਾ ਕਿਤੇ ਤੁਹਾਡੇ ਵੀ ਜਿਹੜੇ ਹੁਕਮਾਂ ਦੀਆਂ ਜਿਹੜੀਆਂ ਧੱਜੀਆਂ ਉਡਾਈਆਂ ਜਾ ਰਹੀਆਂ?
ਅ, ਜਿੱਥੇ
ਚਲੋ ਹਾਂਜੀ, ਅਸੀਂ ਲੱਗ ਤਾਂ ਰਹੇ ਜੀ, ਬਾਕੀ ਜਿਵੇਂ ਵੀ ਹੋਏਗਾ ਚਲੋ ਅਸੀਂ ਇਸ ਤੋਂ ਬਾਅਦ ਅੱਗੇ ਨਹੀਂ ਕੰਟਰੋਲ ਕੀਤਾ ਜਾਏਗਾ ਨਾ, ਜੋ ਵੀ ਹੋਏਗਾ ਇਹਨਾਂ 'ਤੇ ਕਾਰਵਾਈ ਕੀਤੀ ਜਾਏਗੀ ਜੀ।
ਗੁਰਭੇਜ ਜੀ, ਜਿਸ ਤਰੀਕੇ ਨਾਲ ਅੱਗੇ ਸਰਦੀ ਜ਼ਿਆਦਾ, ਧੁੰਦ ਜ਼ਿਆਦਾ ਗਈ ਆ, ਇਹ ਅ, ਕੋ- ਲੁਧਿਆਣਾ ਰੋਡ ਤੋਂ ਲਾ ਕੇ ਕੋਟਕਪੂਰਾ ਰੋਡ ਤੱਕ ਜਿਹੜਾ ਹੈਗਾ ਕਾਫੀ ਅ, ਰਹਿੰਦਾ, ਹੋਰ ਵੀ ਕਾਰਵਾਈ ਕੀਤੀ ਜਾਊਗੀ ਜਾਂ ਅ,
ਕਾਰਵਾਈ ਹਾਂਜੀ, ਸਾਨੂੰ ਜਿੱਥੇ ਵੀ ਲੱਗ ਰਿਹਾ ਕਿ ਰੋਡ ਤੇ ਕੋਈ ਵੀ ਨਜਾਇਜ਼, ਜਿੱਥੋਂ ਆਪਾਂ ਨੂੰ ਲੱਗਦਾ ਕਿ ਕੋਈ ਵੀ ਦੁਰਘਟਨਾ ਦਾ ਕਾਰਨ ਬਣ ਸਕਦਾ, ਉਹ ਸਾਰੇ 'ਤੇ ਅਸੀਂ ਆਪਣੀ ਕਾਰਵਾਈ ਕਰਾਂਗੇ। ਹਾਂ ਵੀ ਜੋ ਵੀ ਕਬਜ਼ਾ ਹਟਾਵਾਂਗੇ, ਜੇ ਕੋਈ ਨਹੀਂ ਕਰਦਾ ਤਾਂ ਉਹਨਾਂ 'ਤੇ ਕਾਰਵਾਈ ਜ਼ਰੂਰ ਹੋਏਗੀ। ਜੇ ਕੋਈ ਕਬਾੜ ਦੇ ਇੱਥੇ ਸਮਾਨ ਵਗੈਰਾ ਗੱਡੀਆਂ ਖੜ੍ਹੀਆਂ, ਉਹਨਾਂ ਦੇ ਚਲਾਨ ਕੱਟੇ ਜਾਣਗੇ, ਜ਼ਰੂਰ ਹੋਊਗਾ।
ਲੱਗਦਾ ਹੁਣ ਇਹ ਜਿਹੜੀ ਕਾਰਵਾਈ ਤੁਸੀਂ ਕੀਤੀ ਹੈ ਕਾਗਜ਼ਾਂ ਤੱਕ ਸੀਮਤ ਰਹਿ ਜਾਏਗੀ ਜਾਂ ਹੁਣ ਇਹ ਖਾਲੀ ਹੋ ਕੇ ਹਟੇਗਾ?
ਨਹੀਂ, ਹੁਣ ਤਾਂ ਇਹ ਖਾਲੀ ਹੋ ਗਿਆ ਜੀ।